ਸਤਿ ਸ੍ਰੀ ਅਕਾਲ ਆਚਾਰਯ ਜੀ, ਮੇਰਾ ਸਵਾਲ ਭਾਰਤ ਦੀ ਪ੍ਰਦੂਸ਼ਿਤ ਹਵਾ ਬਾਰੇ ਹੈ। ਮੈਂ ਕੁਝ ਸਾਲਾਂ ਬਾਅਦ ਭਾਰਤ ਆਈ ਹਾਂ ਅਤੇ ਜਦੋਂ ਮੈਂ ਏਅਰਪੋਰਟ ਤੋਂ ਬਾਹਰ ਨਿਕਲੀ ਤਾਂ ਮੈਨੂੰ ਸਾਹ ਲੈਣ ਵਿੱਚ ਬਹੁਤ ਮੁਸ਼ਕਲ ਹੋ ਰਹੀ ਸੀ। ਮੇਰੇ ਗਲੇ ਵਿੱਚ ਖਾਰਸ਼ ਹੋ ਰਹੀ ਸੀ, ਛਾਤੀ ਵਿੱਚ ਦਰਦ ਸੀ ਅਤੇ ਮੇਰੀਆਂ ਅੱਖਾਂ ਤੋਂ ਪਾਣੀ ਨਿਕਲ ਰਿਹਾ ਸੀ। ਮੇਰੇ ਸਰੀਰ ਤੇ ਇਸ ਦਾ ਬਹੁਤ ਵੱਡਾ ਅਸਰ ਪਿਆ ਅਤੇ ਮੈਂ ਵੇਖਿਆ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਉੱਤੇ ਇਹ ਲਿਖਿਆ ਹੋਇਆ ਸੀ ਕਿ ਇੰਨੀ ਪ੍ਰਦੂਸ਼ਿਤ ਹਵਾ ਵਿੱਚ ਹਰ ਕਿਸੇ ਦੀ ਜ਼ਿੰਦਗੀ 12 ਸਾਲ ਘੱਟ ਹੋ ਸਕਦੇ ਹਨ। ਤਾਂ ਮੇਰਾ ਤੁਹਾਡੇ ਕੋਲ ਸਵਾਲ ਇਹ ਹੈ ਕਿ ਭਾਰਤ ਦੇ ਲੋਕ ਆਪਣੇ ਮੂਲ ਮਨੁੱਖੀ ਹੱਕਾਂ ਨੂੰ ਲੈ ਕੇ, ਆਪਣੇ ਅਧਿਕਾਰਾਂ ਨੂੰ ਲੈ ਕੇ ਜਾਗਰੂਕ ਕਿਉਂ ਨਹੀਂ ਹਨ?
ਕਿਉਂਕਿ ਤੁਰੰਤ ਨਹੀਂ ਮਰ ਰਹੇ ਹਨ। ਇਹੀ ਜਵਾਬ ਹੈ, ਹੋਰ ਕੀ। ਜੇ ਕੁਝ ਅਜਿਹਾ ਹੋ ਜਾਵੇ ਕਿ ਅਸੀਂ ਤੁਰੰਤ ਮਰਨਾ ਸ਼ੁਰੂ ਕਰ ਦਈਏ, ਤਾਂ ਹੜਬੜੀ ਵਿੱਚ ਫੇਰ ਇੱਕ ਲਹਿਰ ਆ ਜਾਏਗੀ ਤੇ ਐਮਰਜੈਂਸੀ ਲੱਗ ਜਾਏਗੀ। ਇਹ ਗੱਲ ਅੱਗੇ ਦੀ ਹੈ ਕਿ ਸਾਡੀ ਉਮਰ ਤੋਂ 10 ਸਾਲ, 15 ਸਾਲ ਘੱਟ ਹੋ ਜਾਣਗੇ। ਜੇ ਕੋਈ NCR 'ਚ ਲਗਾਤਾਰ ਰਹਿ ਰਿਹਾ ਹੈ ਤਾਂ ਉਸ ਦੀ ਉਮਰ ਦੇ 10-15 ਸਾਲ ਤਾਂ ਗਏ ਹੀ ਗਏ, ਪੱਕੇ ਤੌਰ ਤੇ ਗਏ। ਪਰ ਇਹ ਸਭ ਕੁਝ ਅੱਗੇ ਹੋਵੇਗਾ ਨਾ। ਭਾਰਤ ਤਾਂ ਨੌਜਵਾਨ ਦੇਸ਼ ਹੈ, ਹਰ ਕਿਸੇ ਨੂੰ ਲੱਗਦਾ ਹੈ ਕਿ ਹੁਣ ਤਾਂ ਨਹੀਂ ਮਰਨ ਵਾਲੇ। ਸਾਨੂੰ ਇਹ ਨਹੀਂ ਸਿਖਾਇਆ ਗਿਆ ਕਿ ਕੀ ਕੀਮਤੀ ਹੁੰਦਾ ਹੈ, ਜੀਵਨ ਵਿੱਚ ਕਿਹੜੀਆਂ ਚੀਜ਼ਾਂ ਨੂੰ ਮੁੱਲ ਦੇਣਾ ਚਾਹੀਦਾ ਹੈ। ਇਹ ਗੱਲ ਨਾ ਤਾਂ ਸਾਡੇ ਪਾਲਣ ਪੋਸ਼ਣ ਦਾ ਹਿੱਸਾ ਰਹੀ ਤੇ ਨਾ ਹੀ ਸਾਡੀ ਪੜ੍ਹਾਈ ਦਾ। ਨਾ ਕੇਵਲ ਹਵਾ, ਸਗੋਂ ਜੋ ਖਾਣਾ ਅਸੀਂ ਆਮ ਤੌਰ ਤੇ ਖਾਂਦੇ ਹਾਂ, ਉਹ ਵੀ ਬਹੁਤ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ। ਸਾਨੂੰ ਇਹ ਵਿੱਦਿਆ ਹੀ ਨਹੀਂ ਦਿੱਤੀ ਗਈ ਕਿ ਚੰਗੀ ਜ਼ਿੰਦਗੀ ਕਿਸ ਨੂੰ ਕਹਿੰਦੇ ਹਨ ਅਤੇ ਉਸ ਲਈ ਕਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ।